PB Today channel ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਅੱਜ ਅਸੀਂ ਇੱਥੇ ਪਿੰਡ ਮੱਲਾ ਬੇਦੀਆਂ ਤੋਂ ਔੜ ਜਾਣ ਵਾਲੇ ਰਸਤੇ ਤੇ ਖੜੇ ਹਾਂ, ਜਿੱਥੇ ਇੱਕ ਗੁ- ਗੁੱਜਰ ਪਰਿਵਾਰ ਜਿਹੜਾ ਉਹ ਰਹਿ ਰਿਹਾ ਹੈ। ਹਾਲਤ ਤੁਸੀਂ ਦੇਖ ਹੀ ਸਕਦੇ ਹੋ ਕਿ ਇੱਥੇ ਕਿੱਦਾਂ ਦੇ ਹਾਲਾਤ ਨੇ ਇਹਨਾਂ ਦੇ। ਬੜਾ ਅ, ਗਰੀਬ ਪਰਿਵਾਰ ਹੈ, ਲੱਗਦਾ ਕਿ ਬੜਾ ਅ, ਮਿਹਨਤਕਸ਼ ਪਰਿਵਾਰ ਹੈ। ਸੋ ਕੱਲ ਉਹ ਅ, ਚਰਾਣ ਗਏ ਸੀ ਮੱਝਾਂ ਆਪਣੀਆਂ ਤੇ ਅ, ਚਾਰ ਦੇ ਚਾਰ ਦੇ ਕਿਤੇ ਉਹਨਾਂ ਨੇ ਪਾਣੀ ਪੀ ਲਿਆ ਕਿ ਕੋਈ ਜ਼ਹਿਰੀਲੀ ਚੀਜ਼ ਖਾ ਲਈ ਜਾਂ ਕੁਝ ਵੀ ਹੈ, ਤੇ ਮੱਝਾਂ ਅਚਾਨਕ ਜਿਹੜੀਆਂ ਡਿੱਗਣੀਆਂ ਸ਼ੁਰੂ ਹੋ ਜਾਂਦੀਆਂ ਤੇ ਉਸ ਤੋਂ ਬਾਅਦ ਇੱਕਦਮ ਭੱਜ ਭਗਦੜ ਜਿਹੜੀ ਇਹਨਾਂ ਦੀ ਮੱਚ- ਮੱਚ ਜਾਂਦੀ ਹੈ। ਸੋ ਉਹ ਅ, ਇਸ ਨੱਠ ਭੱਜ ਦੇ ਵਿੱਚ ਹੀ ਜਿਹੜੀਆਂ ਤਿੰਨ ਮੱਝਾਂ ਇਹਨਾਂ ਦੀਆਂ ਮਰ ਜਾਂਦੀਆਂ, ਜਿਹੜੀਆਂ ਕਿ ਬੜੀਆਂ ਕੀਮਤੀ ਦੱਸੀਆਂ ਜਾ ਰਹੀਆਂ, ਜਿਹੜੀਆਂ ਕਿ ਉਹ ਉਹ ਸੂਣ ਵਾਲੀਆਂ ਸਨ। ਤੇ ਬਾਕੀ ਜਿਹੜਾ ਇਹ ਜਿਹੜਾ ਨੁਕਸਾਨ ਜਿਹੜਾ ਵੱਡਾ ਹੋਇਆ ਕਿ ਤਿੰਨੇ ਸੂਣ ਵਾਲੇ ਪਸ਼ੂ ਸੀ, ਉਹ ਤਿੰਨੇ ਹੀ ਮਰ ਗਏ ਤੇ ਬਾਕੀ ਜਿਹੜਾ ਮਾੜਾ ਮੋਟਾ ਜਿਹੜਾ ਹੈ ਉਹ ਬਚਾਅ ਹੋਇਆ, ਜਿਨ੍ਹਾਂ ਦੇ ਵਿੱਚੋਂ ਸੱਤ ਜਿਹੜੇ ਇਹਨਾਂ ਦੇ ਪਸ਼ੂ ਜਿਉਂਦੇ ਬਚੇ ਆ। ਮੈਨੂੰ ਇਹ ਵੀ ਪਤਾ ਲੱਗਿਆ ਕਿ ਡਾਕਟਰ ਭੁਪਿੰਦਰ ਸਿੰਘ ਉਹਨਾਂ ਕੋਲ, ਜਿਹੜੇ ਇੱਥੇ ਵੈਟਰਨਰੀ ਅਫਸਰ ਨੇ, ਤੇ ਉਹਨਾਂ ਕੋਲੇ ਤੁਰੰਤ ਗਏ ਤੇ ਉਹ ਤੁਰੰਤ ਆ ਕੇ ਉਹਨਾਂ ਨੇ ਉਹ ਗਲੂਕੋਜ਼ ਵਗੈਰਾ ਲਾ ਕੇ ਉਹਨਾਂ ਨੂੰ ਬਚਾਇਆ। ਸੋ ਅਸੀਂ ਇਹਨਾਂ ਨੂੰ ਅਹ, ਇਸ ਪਰਿਵਾਰ ਨਾਲ ਗੱਲਬਾਤ ਵੀ ਕਰਦੇ ਹਾਂ ਤੇ ਨਾਲ ਹੀ ਨਾਲ ਤੁਹਾਨੂੰ ਅਸੀਂ ਡਾਕਟਰ ਭੁਪਿੰਦਰ ਸਿੰਘ ਉਹਨਾਂ ਤੋਂ ਵੀ ਗੱਲਬਾਤ ਕਰਾਵਾਂਗੇ ਕਿ ਇਹ ਅਕਸਰ ਇਹ ਆਖਰ ਇਹ ਹੋਇਆ ਕੀ ਹੈ, ਕਿ ਕਾਰਨ ਕੀ ਹੋ ਸਕਦੇ ਹੈ ਇਹ ਪਸ਼ੂ ਮਰਨ ਦੇ। ਅਹ, ਜਦ ਤੱਕ ਤੁਸੀਂ ਸਾਡਾ ਇਹ ਚੈਨਲ ਸਬਸਕ੍ਰਾਈਬ ਜ਼ਰੂਰ ਕਰੋ ਤੇ ਜੇ ਤੁਸੀਂ ਫੇਸਬੁੱਕ ਤੇ ਹੋ ਤਾਂ ਇਹਨੂੰ ਫੋਲੋ ਜ਼ਰੂਰ ਕਰੋ, ਤਾਂ ਜੋ ਅਸੀਂ ਇਦਾਂ ਦੀਆਂ ਖਬਰਾਂ ਜਿਹੜੀਆਂ ਇਲਾਕੇ ਭਰ ਦੀਆਂ ਜਿਹੜੀਆਂ ਅਹ, ਜਿਹੜੀਆਂ ਗਤੀਵਿਧੀਆਂ ਤੁਹਾਨੂੰ ਦਿਖਾਉਂਦੇ ਰਹੀਏ। ਤੁਹਾਡਾ ਬਹੁਤ ਬਹੁਤ ਧੰਨਵਾਦ। ਕੀ ਨਾਮ ਤੁਹਾਡਾ?
ਭਾਜੀ ਲਤੀਫ ਆ।
ਲਤੀਫ ਜੀ, ਕਿਹੜਾ ਪਿੰਡ ਹੈ ਇਹ ਪੈ ਜਾਂਦਾ?
ਮੱਲੇ ਤੋਂ ਜਿਹੜਾ ਔੜ ਨੂੰ ਸੜਕ ਜਾਂਦੀ ਹੈ।
ਅਹ ਜਿਹੜਾ ਇਹਨਾਂ ਦਾ ਇਹ- ਹਾਂਜੀ, ਗਊਸ਼ਾਲਾ ਦੇ ਕੋਲ।
ਗਊਸ਼ਾਲਾ ਕੋਲ ਆ। ਗਊਸ਼ਾਲਾ ਕੋਲ।
ਤੇ ਤੁਹਾਡਾ ਕੀ ਕਾਰੋਬਾਰ ਹੈ?
ਸਾਡਾ ਆਹੀ ਮੱਝਾਂ ਦਾ ਹੈ ਭਾਜੀ।
ਕਿੰਨੀਆਂ ਮੱਝਾਂ ਤੁਹਾਡੇ ਕੋਲ?
ਮੇਰੇ ਕੋਲ ਆਹੀ ਦਸ ਸੀਗੀਆਂ, ਆਹੀ ਬਚੀਆਂ ਜਿਹੜੀਆਂ ਚਾਰ ਪੰਜ ਬਚੀਆਂ।
ਕੀ ਹੋਇਆ ਜਿਹੜਾ ਤੁਸੀਂ ਕਹਿੰਦੇ ਕੱਲ ਕਿ ਤੁਹਾਡਾ ਮੱਝਾਂ ਦਾ ਨੁਕਸਾਨ ਹੋਇਆ, ਕਿੱਦਾਂ ਕਿੱਦਾਂ ਹੋਈ ਹੈ? ਤੁਸੀਂ ਅਹ, ਕਿੱਥੇ ਗਏ ਹੋਏ ਸੀਗੇ ਮੱਝਾਂ?
ਅਸੀਂ ਨਹਿਰ ਤੋਂ ਚਾਰ ਕੇ ਆਉਂਦੀ ਸੀ ਮੱਝਾਂ, ਚਲੇ ਤੇ ਪਾਣੀ ਪੀਤਾ ਸੀ ਬਸ।
ਅੱਛਾ ਜੀ।
ਆ ਲੱਗ ਗਈ ਚਲਾ।
ਉਦੋਂ ਬਾਅਦ ਕੀ ਹੁੰਦਾ?
ਉਸ ਤੋਂ ਬਾਅਦ ਕੁਛ ਨਹੀਂ, ਆ ਕੇ ਘਰੇ ਆ ਕੇ ਡਿੱਗ ਗਈਆਂ।
ਘਰੇ ਆ ਕੇ ਨਾਲ ਹੀ ਕਹਿੰਦੇ ਇੱਕ ਖੇਤਾਂ ਵਿੱਚ ਵੀ
ਖੇਤਾਂ 'ਚ ਵੀ ਸੀਗੀ, ਹੁਣ ਜਿਹੜੀ ਝੋਟੀਆਂ ਸੀ ਦੌੜ ਕੇ ਆ ਗਈਆਂ ਘਰ ਨੂੰ।
ਅੱਛਾ ਜੀ।
ਬਾਕੀ ਜਿਹੜੀ ਭਾਰੀ ਮੱਝ ਸੀ ਉਹ ਡਿੱਗ ਗਈ ਪਿੱਛੇ ਹੀ।
ਉਹ ਪਿੱਛੇ ਡਿੱਗ ਪਈ।
ਹਾਂਜੀ ਹਾਂਜੀ।
ਤੇ ਫਿਰ ਉਦੋਂ ਬਾਅਦ ਤੁਸੀਂ ਕੀ ਕੀਤਾ?
ਉਸ ਤੋਂ ਬਾਅਦ ਡਾਕਟਰੇ ਬੁਲਾਈ ਜੀ।
ਡਾਕਟਰ ਨੇ ਜਿਹੜੀਆਂ ਮਤਲਬ ਅਹ, ਜਿਹੜੀਆਂ ਤਿੰਨ ਮੱਝਾਂ ਉਹਦੇ ਵਿੱਚੋਂ ਮਰ ਗਈਆਂ ਜਿਹੜੀਆਂ ਕੀਮਤੀ ਸੀ?
ਹਾਂਜੀ।
ਸੂਣ ਵਾਲੀਆਂ ਸੀ ਤਿੰਨੇ ਹੀ?
ਤਿੰਨੇ ਸੂਣ ਵਾਲੀਆਂ ਸੀ।
ਤੇ ਉਹ ਬਾਕੀਆਂ ਨੂੰ ਕਿੱਦਾਂ ਬਚਾਇਆ ਤੁਹਾਡੇ ਉਹ ਡਾਕਟਰ ਨੇ?
ਬਾਕੀ ਲਾਦੇ ਰਹੇ ਟੀਕੇ ਟੂਕੇ, ਗਲੂਕੋਸ਼ ਵੀ ਲਾਇਆ।
ਅੱਛਾ।
ਉਹਨਾਂ 'ਚੋਂ ਮਰ ਗਈਆਂ, ਫਿਰ ਹੁਣ ਉਹਨਾਂ ਦਾ ਵੀ ਜ਼ੋਰ ਲੱਗ ਗਿਆ ਸੀ, ਉਹਨਾਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕੀਤੀ ਸੀ।
ਤੇ ਡਾਕਟਰ ਦੀ ਟੀਮ ਤੁਰੰਤ ਪਹੁੰਚ ਗਈ ਸੀ?
ਉਹ ਪਹੁੰਚ ਗਈ ਸੀ।
ਹੁਣ ਤੁਸੀਂ ਮੰਗ ਕੀ ਕਰਦੇ ਹੋ?
ਮੰਗ ਕੀ ਕਰਨੀ ਹੁਣ, ਤੁਸੀਂ ਦੇਖ ਲਓ, ਗਰੀਬ ਬੰਦੇ ਜਿਹੜੀ ਮਦਦ ਕਰਨੀ ਕਰ ਦਿਓ, ਜਿਹੜਾ ਕੋਈ ਗਰੀਬ ਦੀ ਮਦਦ ਕਰ ਸਕਦਾ ਕਰ ਦਿਓ।
ਹਾਂਜੀ ਸਰ, ਤੁਹਾਡਾ ਨਾਮ?
ਸਰ, ਮੇਰਾ ਨਾਮ ਡਾਕਟਰ ਭੁਪਿੰਦਰ ਸਿੰਘ, ਮੈਂ as a veterinary officer cum D N O ਵੱਖ-ਵੱਖ ਸਕੀਮ ਸੀ ਬੀ ਐਚ ਔੜ ਵਿਖੇ ਤਾਇਨਾਤ ਹਾਂ ਜੀ।
ਠੀਕ ਹੈ ਜੀ। ਅਤੇ ਕੱਲ੍ਹ ਸਰ ਜਿਹੜਾ ਪਸ਼ੂਆਂ ਦੇ ਨਾਲ ਜਿਹੜਾ ਹਾਦਸਾ ਵਾਪਰਿਆ, ਉਹਦੇ ਬਾਰੇ ਦੱਸੋ ਸਾਨੂੰ ਕੁਛ।
ਉਹ ਸਰ ਇੱਦਾਂ ਹੋਈ ਵੀ ਕੱਲ੍ਹ ਜਦੋਂ ਸਾਢੇ ਕੁ ਬਾਰਾਂ ਦੇ ਟਾਈਮ 'ਤੇ ਇਨਫੋਰਮੇਸ਼ਨ ਮਿਲੀ ਕਿ ਰਫੀਕ ਨਾਂ ਦਾ ਲੜਕਾ ਇੱਕ ਗੁੱਜਰ ਫੈਮਿਲੀ ਨੂੰ ਬਿਲੋਂਗ ਕਰਦਾ, ਵੀ ਉਹ ਪਸ਼ੂ ਚਾਰਨ ਗਿਆ ਅਤੇ ਜਦੋਂ ਵਾਪਸ ਲੈ ਕੇ ਆਇਆ ਤਾਂ ਜਿਹੜੇ ਪਸ਼ੂ ਆ ਉਹ ਯਕਦਮ ਡਿੱਗਣੇ ਸ਼ੁਰੂ ਹੋ ਗਏ, ਡਿੱਗ ਕੇ ਬੇਹੋਸ਼ੀ ਦੀ ਹਾਲਤ ਵਿੱਚ ਜਾਣ ਲੱਗ ਗਏ ਅਤੇ ਤੁਰੰਤ ਟੀਮ ਸਾਡੀ ਹਰਕਤ 'ਚ ਆ ਗਈ। ਸਾਡੇ ਤਕਰੀਬਨ ਚਾਰ ਡਾਕਟਰ ਅਤੇ ਹੋਰ ਸਾਰਾ ਸਟਾਫ ਰਲਾ ਮਿਲਾ ਕੇ ਗਿਆਰਾਂ ਬਾਰਾਂ ਮੈਂਬਰ ਜਿਹੜੇ ਸੀ ਮੌਕੇ 'ਤੇ ਪਹੁੰਚ ਗਏ। ਜਾ ਕੇ ਤੁਰੰਤ ਇਲਾਜ ਸ਼ੁਰੂ ਕੀਤਾ। ਹਿਸਟਰੀ ਲਈ ਜਦੋਂ ਪੁੱਛਿਆ ਤਾਂ ਪਤਾ ਲੱਗਿਆ ਕਿ ਕੋਈ ਫਸਲ ਨੂੰ ਜ਼ਹਿਰੀਲੀ ਦਵਾਈ ਪਾ ਕੇ ਉੱਥੇ ਪਾਣੀ ਪਾਇਆ ਹੋਣਾ ਜ਼ਿਮੀਂਦਾਰ ਨੇ ਕਿਸੇ ਨੇ ਅਤੇ ਸਿੰਚਾਈ ਕੀਤੀ, ਉਹਦੇ ਵਿੱਚੋਂ ਪਸ਼ੂਆਂ ਨੇ ਪਾਣੀ ਪੀ ਲਿਆ ਅਤੇ ਉਹ ਪਾਣੀ ਪੀਣ ਕਾਰਨ ਪਸ਼ੂਆਂ ਨੂੰ ਜਿਹੜੀ ਉਹ ਜ਼ਹਿਰਬਾਦ ਹੋ ਗਿਆ ਅਤੇ ਇਲਾਜ ਸ਼ੁਰੂ ਕੀਤਾ ਅਤੇ ਸਾਡੇ ਜਾਣ ਤੋਂ ਪਹਿਲਾਂ ਹੀ ਦੋ ਜਿਹੜੇ ਮੱਝਾਂ ਸੀਗੀਆਂ ਉਹਨਾਂ ਦੀ ਮੌਤ ਹੋ ਚੁੱਕੀ ਸੀ ਅਤੇ ਬਾਕੀ ਪਸ਼ੂਆਂ ਦਾ ਇਲਾਜ ਸ਼ੁਰੂ ਕੀਤਾ ਅਤੇ ਇੱਕ ਮੱਝ ਦੀ ਇਲਾਜ ਦੌਰਾਨ ਮੌਤ ਹੋ ਗਈ ਅਤੇ ਜਿਹੜੇ ਸੱਤ ਪਸ਼ੂ ਆ ਉਹ ਜਿਹੜੇ ਤੰਦਰੁਸਤ ਆ।
ਠੀਕ ਹੈ ਸਰ। ਅਤੇ ਪਸ਼ੂ ਪਾਲਕਾਂ ਨੂੰ ਕੋਈ ਸੰਦੇਸ਼ ਦੇਣਾ ਚਾਹੋਗੇ?
ਸੰਦੇਸ਼ ਇਹੀ ਆ ਵੀ ਸਰ, ਜਿੱਦਾਂ ਮਾਨਯੋਗ ਡੀ ਸਾਹਿਬ ਦਾ ਪਿਛਲੇ ਹਫ਼ਤੇ ਹੀ ਹੁਕਮ ਜਾਰੀ ਕੀਤਾ ਕਿ ਜਿਹੜੇ ਪਸ਼ੂਆਂ ਨੂੰ ਚਰਾਉਣਾ ਜਿਹੜਾ ਸੜਕਾਂ 'ਤੇ ਜਾਂ ਇੱਦਾਂ ਦੀਆਂ ਜਗ੍ਹਾਵਾਂ 'ਤੇ, ਉਹ 'ਤੇ ਰੋਕ ਲਗਾਈ ਅਗਲੇ ਹੁਕਮਾਂ ਤੱਕ। ਜੇ ਇਹਦੀ ਪਾਲਣਾ ਕੀਤੀ ਹੁੰਦੀ ਤਾਂ ਸ਼ਾਇਦ ਇਹ ਭਾਣਾ ਨਾ ਵਾਪਰਦਾ, ਇਹ ਹਾਦਸਾ ਨਾ ਹੁੰਦਾ। ਲੋਕਾਂ ਨੂੰ ਮੇਰੀ ਇਹ ਅਪੀਲ ਹੈ ਵੀ ਕੋਈ ਵੀ ਪ੍ਰਸ਼ਾਸਨ ਦਾ ਜਿਹੜਾ ਆਦੇਸ਼ ਤੁਹਾਡੇ ਹਿੱਤ ਵਿੱਚ ਆਉਂਦਾ, ਉਸ ਦੀ ਪਾਲਣਾ ਕਰਨੀ ਜਿਹੜੀ ਜ਼ਰੂਰੀ ਬਣਾਈ ਜਾਵੇ, ਕਿਉਂਕਿ ਉਹ ਤੁਹਾਡੇ ਹਿੱਤ ਵਿੱਚ ਹੁੰਦਾ। Thank you ਜੀ।
ਠੀਕ ਹੈ, ਓਕੇ ਸਰ, thank you.
ਪਿੰਡ ਵਾਲਿਆਂ ਨੂੰ ਬਹੁਤ ਬਹੁਤ
ਨਾ ਸਾਨੂੰ ਤਾਂ ਪਤਾ ਹੁਣ ਲੱਗਾ, ਤਾਂ ਕਿਹੜਾ ਭੂੰਡੀਏ ਚਲ ਗਏ।
ਭੁੰਨੀ।